Matt ਤੇ ਪਰਦਾ ਵੀਡੀਓ ਦੇ ਵਿੱਚ ਵਿੱਕੀ ਆਪਣੇ ਘਰੋਂ ਫਰਾਰ ਹੋ ਗਿਆ, ਯਾਨੀ ਕਿ ਭੱਜ ਗਿਆ, ਕਿਉਂਕਿ ਉਸ ਨੂੰ ਪਤਾ ਲੱਗ ਗਿਆ ਕਿ ਜੇ ਮੈਂ ਘਰੇ ਜਾਊਂਗਾ ਤਾਂ ਘਰੇ ਮੈਨੂੰ ਪ੍ਰੀਤ ਤੇ ਮੰਮੀ ਮੇਰੀ ਸਵਾਲ ਪੁੱਛਣਗੀਆਂ ਕਿ ਜੋ ਵਾਲੀਆਂ ਸੀ ਉਹ ਕਿੱਥੇ ਆ, ਤੇ ਉਹ ਗੱਲ ਨੂੰ ਟਰਕਾ ਰਿਹਾ ਸੀਗਾ। ਤੇ ਦੂਜੇ ਪਾਸੇ ਜੋ ਕਿ ਵਿੱਕੀ ਦੀ ਮਾਮੀ ਆ ਤੇ ਜੋ ਉਸਨੇ ਵਿਆਹ ਦੇ ਮੌਕੇ 5000 ਰੁਪਈਆ ਲਿਆ ਸੀਗਾ, ਤੇ ਵਿੱਕੀ ਨੇ ਆਪਣੀ ਕੋਰਟ ਮੈਰਿਜ ਕਰਾਉਣ ਗਏ ਨੇ, ਆਪਣੀ ਮਾਮੀ ਤੋਂ 5000 ਰੁਪਈਆ ਲਿਆ ਸੀਗਾ। ਤੇ ਉਸਦੀ ਮਾਮੀ ਫੋਨ ਲਾਉਂਦੀ ਹੈ ਕਿ ਵਿੱਕੀ, ਮੇਰਾ 5000 ਰੁਪਈਆ ਮੈਨੂੰ ਵਾਪਸ ਕਰ ਦੇ। ਤੇ ਜਦੋਂ ਉਹ ਫੋਨ ਲਾਉਂਦੀ ਹੈ ਤਾਂ ਉਸ ਨੂੰ ਟਰਕਾ ਦਿੰਦਾ ਹੈ ਕਿ ਮੈਂ ਤੇਰਾ 5000 ਰੁਪਈਆ ਬਹੁਤ ਜਲਦੀ ਵਾਪਸ ਕਰ ਦਊਂਗਾ, ਪਰ ਅਜੇ ਮੈਨੂੰ 20-25 ਦਿਨ 'ਚ ਮੈਂ ਤੁਹਾਨੂੰ ਵਾਪਸ ਕਰੂੰਗਾ। ਤੇ ਉਸਦੀ ਮਾਮੀ ਕਹਿੰਦੀ ਹੈ ਕਿ ਇਹ ਤਾਂ ਹੁਣ ਬਹੁਤ ਜ਼ਿਆਦਾ ਦਿਨ ਆ, ਤੂੰ ਤਾਂ ਇਕੱਠਾ ਹੀ ਮਹੀਨੇ ਦਾ ਗੈਪ ਪਾ ਦਿੱਤਾ। ਪਰ ਹੁਣ ਵਿੱਕੀ ਨੂੰ ਆਏਂ ਸੀ ਕਿ ਮੈਂ ਘਰੇ ਵੀ ਜਾਣਾ ਏ ਤੇ ਮੈਂ ਇੱਥੇ ਸਾਰੀ ਦਿਹਾੜੀ ਖੇਤ ਵੀ ਨਹੀਂ ਬਹਿ ਸਕਦਾ। ਤੇ ਫਿਰ ਉਸਨੇ ਆਪਣੀ ਮਾਮੀ ਦੇ ਨਾਲ ਜੋ ਚਾਲ ਖੇਡੀ ਆ ਤੇ ਉਹ ਭੋਲੀ ਆ, ਉਸ ਦਾ ਉਸਨੇ ਫਾਇਦਾ ਚੁੱਕਿਆ ਤੇ ਉਸ ਨੂੰ ਫੋਨ ਲਾ ਦਿੱਤਾ ਕਿ ਤੂੰ ਘਰ ਆ ਜਾ ਵੀ ਮੈਂ ਤੈਨੂੰ ਪੈਸੇ ਦੇ ਦੂੰਗਾ, ਤੂੰ ਪੈਸੇ ਫੜ ਕੇ ਲੈ ਜਾ, ਪਰ ਮਾਮੇ ਨੂੰ ਨਾ ਦੱਸੀਂ। ਤੇ ਜਦੋਂ ਉਹ ਵਾਪਸ ਆ ਜਾਂਦੀ ਹੈ ਤਾਂ ਉਹ ਰਾਹ ਦੇ ਵਿੱਚ ਹੀ ਮਾਮੀ ਨੂੰ ਮਿਲ ਪੈਂਦਾ ਏ ਤੇ ਮਾਮੀ ਨੂੰ ਆਪਣੇ ਘਰ ਲੈ ਜਾਂਦਾ ਏ ਤੇ ਉਸ ਨੂੰ ਦੱਸਦਾ ਏ ਕਿ ਮੇਰੇ ਨਾਲ ਮੰਮੀ ਤੇ ਪ੍ਰੀਤ ਗੁੱਸੇ ਹੋਈਆਂ ਵਾ। ਤਾਂ ਉਹ ਆਪਣੇ ਆਪ ਨੂੰ ਬਚਾਉਣ ਲਈ ਹੀ ਇਹ ਸਾਰਾ ਕੁਛ ਕਰ ਰਿਹਾ ਏ। ਪਰ ਜਦੋਂ ਪਾਲੀ ਦੇ ਘਰ ਵਾਲੇ ਨੂੰ ਪਤਾ ਲੱਗਦਾ ਹੈ ਕਿ ਇਹ 5000 ਰੁਪਈਆ ਇਸ ਨੇ ਵੀ ਮੇਰੇ ਪੈਸਿਆਂ ਦੇ ਵਿੱਚੋਂ ਚੋਰੀ ਕਰ ਕਰਕੇ ਜੇਬ ਕੱਟ ਕੱਟ ਕੇ ਰੱਖਿਆ ਏ, ਤਾਂ ਉਸ ਨੂੰ ਬਹੁਤ ਗੁੱਸਾ ਚੜ੍ਹਦਾ ਏ ਤੇ ਉਹ ਆਪਣੀ ਘਰ ਵਾਲੀ ਜਾਣੀ ਕਿ ਪਾਲੀ ਦੀ ਮਾਰ ਕੁਟਾਈ ਵੀ ਕਰਦਾ ਏ, ਕਿਉਂਕਿ ਉਸ ਨੂੰ ਪਤਾ ਹੈ ਕਿ ਉਸਨੇ ਕੁੰਡੀਆਂ ਲਾ ਲਾ ਕੇ ਜੋੜਿਆ, ਕਿਉਂਕਿ ਇਹ ਕਿਹੜਾ ਕੋਈ ਕੰਮ ਕਰਦੀ ਹੈ ਜਿਸ ਦੇ ਨਾਲ ਵੀ ਇਹ ਵੀ ਪੈਸੇ ਹੋ ਸਕਣ। ਫਿਰ ਉਸਦਾ ਜਦੋਂ ਮਾਮਾ ਏ ਤੇ ਉਹ ਉਸ ਨੂੰ ਘਰੋਂ ਵੀ ਕੱਢ ਦਿੰਦਾ ਏ। ਪਰ ਹੁਣ ਵਿੱਕੀ ਹਰ ਗੱਲ ਉੱਤੇ ਖਿਜਾ ਖਿਜਾਈ ਕਰਨ ਲੱਗ ਜਾਂਦਾ ਏ ਪ੍ਰੀਤ ਦੇ ਨਾਲ ਤੇ ਉਸ ਨੂੰ ਹਰ ਨਿੱਕੀ ਨਿੱਕੀ ਗੱਲ ਉੱਤੇ ਹੀ ਉਸ ਨੂੰ ਟੋਕਾ ਟਕਾਈ ਕਰਦਾ ਰਹਿੰਦਾ ਏ ਤੇ ਪ੍ਰੀਤ ਨੂੰ ਵੀ ਚੰਗਾ ਨਹੀਂ ਲੱਗਦਾ। ਪ੍ਰੀਤ ਕਹਿੰਦੀ ਕਿ ਪਹਿਲਾਂ ਤਾਂ ਇਹ ਕਿੰਨੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੁੰਦਾ ਸੀ, ਪਰ ਅੱਜ ਹੁਣ ਇਹ ਮੈਨੂੰ ਭੱਜ ਭੱਜ ਕੇ ਪੈਣ ਲੱਗ ਪਿਆ ਏ। ਤੇ ਵਿੱਕੀ ਨੂੰ ਵੀ ਇਹ ਡਰ ਹੈ ਕਿ ਜੇ ਮੈਂ ਪ੍ਰੀਤ ਦੇ ਨਾਲ ਜ਼ਿਆਦਾ ਗੁੱਸੇ ਹੋਇਆ ਤਾਂ ਇਹ ਮੈਨੂੰ ਜ਼ਿਆਦਾ ਬੋਲਿਆ ਤਾਂ ਇਹ ਮੈਨੂੰ ਸਵਾਲ ਜਵਾਬ ਬਾਹਲੇ ਕਰੂਗੀ। ਤਾਂ ਉਹ ਇਸ ਕਰਕੇ ਹੀ ਪ੍ਰੀਤ ਦੇ ਨਾਲ ਬੇਰੁਖੀ ਕਰ ਰਿਹਾ ਹੈ ਕਿ ਮੈਨੂੰ ਕੰਮ ਲਈ ਹੀ ਕਹੂਗੀ ਤੇ ਮੇਰੇ ਕੋਲ ਕੋਈ ਕੰਮ ਨਹੀਂ ਤਾਂ ਮੈਂ ਕੀ ਕੰਮ ਕਰੂੰਗਾ। ਹੁਣ ਪ੍ਰੀਤ ਕੋਲ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਰਿਹਾ ਹੈ। ਉਸ ਨੂੰ ਇਹ ਵੀ ਪਤਾ ਹੈ ਕਿ ਇਹ ਮਾਂ ਪੁੱਤ ਝੂਠ ਬੋਲ ਰਹੇ ਆ, ਪਰ ਸੰਦੀਪ ਨੂੰ ਤਰਸ ਆ ਰਿਹਾ ਹੈ ਪ੍ਰੀਤ ਦੇ ਉੱਤੇ। ਪਰ ਫਿਰ ਕਿਤੇ ਨਾ ਕਿਤੇ ਪ੍ਰੀਤ ਦੀ ਗਲਤੀ ਵੇਖ ਕੇ ਸੰਦੀਪ ਵੀ ਉਸ ਦਾ ਸਾਥ ਨਹੀਂ ਦਿੰਦੀ, ਕਿਉਂਕਿ ਇਸ ਨੇ ਆਪਣੇ ਭਰਾ ਨੂੰ ਕਹਿ ਦਿੱਤਾ ਸੀ ਕਿ ਮੈਨੂੰ ਤੇਰੇ ਤੋਂ ਖਤਰਾ ਹੈ, ਮੈਂ ਇਹ ਸਭ ਕੁਝ ਕੋਰਟ ਦੇ ਵਿੱਚ ਲਿਖਾ ਕੇ ਆਈ ਹਾਂ। ਤਾਂ ਇਸ ਕਰਕੇ ਸੰਦੀਪ ਵੀ ਉਸ ਤੋਂ ਦੂਰ ਹੀ ਰਹਿੰਦੀ ਹੈ ਤੇ ਉਹਨਾਂ ਦੀ ਗੱਲ ਵਿੱਚ ਨਹੀਂ ਆਉਂਦੀ। ਤਾਂ ਕੰਵਲ ਉਸ ਨੂੰ ਕਹਿੰਦਾ ਹੈ ਕਿ ਕਿ ਤੂੰ ਇਹਨਾਂ ਦੀ ਗੱਲ ਦੇ ਵਿੱਚ ਨਾ ਆਈਂ। ਤਾਂ ਸੰਦੀਪ ਕਹਿੰਦੀ ਹੈ ਕਿ ਮੈਂ ਇਹਨਾਂ ਦੀ ਗੱਲ ਦੇ ਵਿੱਚ ਨਹੀਂ ਆਉਂਦੀ, ਪਰ ਤੂੰ ਆਪਣੀ ਮੰਮੀ ਨੂੰ ਪੁੱਛ ਕੇ ਜਿਹੜੀਆਂ ਵਾਲੀਆਂ ਦਾ ਇਹ ਕਹਿੰਦੀ ਸੀ ਕਿ ਇਹ ਵਾਲੀਆਂ ਜਦੋਂ ਆਪਾਂ ਨੂੰ ਜ਼ਰੂਰਤ ਸੀ ਘਰ ਪਾਉਣ ਮੌਕੇ, ਉਹ ਉਸਨੇ ਮੰਮੀ ਨੇ ਆਪਾਂ ਨੂੰ ਦਿੱਤੀਆਂ ਨਹੀਂ, ਪਰ ਆਪਣੇ ਛੋਟੇ ਪੁੱਤ ਨੂੰ ਲਾਹ ਕੇ ਫੜਾ ਦਿੱਤੀਆਂ। ਤਾਂ ਕੰਵਲ ਨੇ ਕਿਹਾ ਕਿ ਤੂੰ ਟੈਨਸ਼ਨ ਨਾ ਲੈ, ਆਪਾਂ ਨੂੰ ਮੰਮੀ ਦਾ ਪਤਾ ਹੀ ਹੈ ਕਿ ਮੰਮੀ ਨੇ ਉਸ ਦਾ ਸਾਥ ਹੀ ਦੇਣਾ ਹੈ, ਤੂੰ ਕਹਿ ਕੇ ਮਾੜੀ ਨਾ ਵੱਜ ਤੇ ਨਾ ਹੀ ਤੂੰ ਇਹਨਾਂ ਦੀ ਗੱਲ ਵਿੱਚ ਆ, ਤੂੰ ਆਪਣੀ ਰੋਟੀ ਪਕਾ ਤੇ ਖਾ ਤੇ ਆਰਾਮ ਦੇ ਨਾਲ ਰਹਿ, ਤੈਨੂੰ ਕਿਸੇ ਇਹਨਾਂ ਦੀ ਗੱਲ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈਗੀ।